ਮਡਾਰ multimedia ਚੈਨਲ ਤੇ ਹਾਜ਼ਰੀ ਭਰਨ ਆਈਆਂ ਰੱਬੀ ਰੂਹਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਸਭ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਜੈ ਸਾਈਂ ਲੋਕਾਂ ਦੀ। ਸੰਗਤ ਜੀ, Sant Sai Lok Ji ਦੀ ਅਪਾਰ ਕਿਰਪਾ ਨਾਲ ਜੋ ਅੱਜ ਦੀ ਗੱਲ ਕਰਾਂਗੇ, ਸਿੱਧੀ ਦਿਲ ਤੇ ਜਾ ਡਿੱਗਦੀ ਹੈ। ਇਹ ਉਹ ਸਵਾਲ ਹੈ ਜਦੋਂ ਤੂਫਾਨ ਚੜ੍ਹੇ ਹੋਣ ਤੇ ਅੰਬਰ ਜਵਾਬ ਨਾ ਦੇ ਰਿਹਾ ਹੋਵੇ। ਸੰਗਤ ਜੀ ਅਕਸਰ ਪੁੱਛਦੇ ਹਨ ਕਿ ਭਗਤ ਹੋਣ ਦੇ ਬਾਵਜੂਦ ਵੀ ਮੁਸੀਬਤਾਂ ਕਿਉਂ ਆਉਂਦੀਆਂ ਹਨ? ਕੀ ਇਹ ਬਾਬਾ ਜੀ ਦੀ ਨਾਰਾਜ਼ਗੀ ਹੈ ਜਾਂ ਫਿਰ ਇਹ ਦਿਵਿਆ ਕਿਰਪਾ ਦਾ ਪਹਿਲਾ ਪੜਾਅ ਹੈ? ਇਹ ਪਹਿਲਾ ਪੜਾਅ ਹੈ ਜਦੋਂ ਸੰਤਾਂ ਦਾ ਹੱਥ ਕਿਸੇ ਦੇ ਸਿਰ ਤੇ ਹੋਵੇ ਤਾਂ ਉਸ ਦੀ ਪਰਖ ਹੁੰਦੀ ਹੈ। ਆਖਿਰ ਪਰਖ ਕਿਉਂ? ਕਿਉਂਕਿ ਸਾਈਂ ਲੋਕ ਜੀ ਕਿਸੇ ਨੂੰ ਆਮ ਨਹੀਂ ਰਹਿਣ ਦਿੰਦੇ। ਜਿਵੇਂ ਮਿੱਟੀ ਨੂੰ ਬੁੱਤ ਬਣਾਉਣ ਤੋਂ ਪਹਿਲਾਂ ਉਸ ਨੂੰ ਹਥੌੜੇ ਲੱਗਦੇ ਹਨ ਅਤੇ ਸੋਨੇ ਨੂੰ ਸਹੀ ਆਕਾਰ ਵਿੱਚ ਲਿਆਉਣ ਲਈ ਕਿੰਨਾ ਅੱਗ ਵਿੱਚ ਪਿਘਲਾਇਆ ਜਾਂਦਾ ਹੈ, ਤੇ ਭਗਤ ਬਾਬਾ ਜੀ ਦੀ ਨਜ਼ਰ ਵਿੱਚ ਹੀਰਾ ਹੁੰਦਾ ਹੈ। ਦੂਸਰੇ ਪੜਾਅ ਨੂੰ ਜੇਕਰ ਸਮਝੀਏ ਤਾਂ ਪਤਾ ਲੱਗਦਾ ਹੈ ਬਾਬਾ ਜੀ ਸਾਨੂੰ ਡਰਾਉਂਦੇ ਨਹੀਂ। ਜੋ ਸਾਈਂ ਲੋਕਾਂ ਦੇ ਕਰੀਬ ਆਉਂਦਾ ਹੈ, ਉਸ ਦੇ ਪੈਰਾਂ ਹੇਠਾਂ ਦੀ ਧਰਤੀ ਕਈ ਵਾਰ ਬਦਲੀ ਜਾਂਦੀ ਹੈ। ਜੋ ਚੀਜ਼ਾਂ ਭਗਤ ਲਈ ਘਾਤਕ ਹੋ ਸਕਦੀਆਂ ਹਨ, ਉਹਨਾਂ ਵੱਲ ਨੂੰ ਭਗਤ ਦੇ ਪੈਰ ਹੀ ਨਹੀਂ ਜਾਂਦੇ। ਕਈ ਵਾਰ ਖੋਹਿਆ ਹੋਇਆ ਰਿਸ਼ਤਾ ਬਚਾਇਆ ਹੋਇਆ ਭਵਿੱਖ ਹੁੰਦਾ ਹੈ। ਕਈ ਵਾਰੀ ਰੋਟੀ ਦੀ ਕਮੀ ਜ਼ਹਿਰੀਲੇ ਸਾਥ ਤੋਂ ਛੁਟਕਾਰਾ ਵੀ ਹੋ ਸਕਦੀ ਹੈ। ਜਦੋਂ ਸੰਗਤ ਜੀ ਦੀ ਜ਼ਿੰਦਗੀ ਵਿੱਚ ਤੀਸਰਾ ਪੜਾਅ ਆਉਂਦਾ ਹੈ ਤਾਂ ਫਿਰ ਯਾਦ ਰੱਖਿਓ, ਜਦੋਂ ਬਾਬਾ ਜੀ ਤਵੱਜੋ ਦਿੰਦੇ ਹਨ ਤਾਂ ਸ਼ੈਤਾਨ ਤੁਹਾਡੇ ਰਸਤੇ ਵਿੱਚ ਪੱਥਰ ਸੁੱਟਦਾ ਹੈ। ਪਰ ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿੱਥੇ ਸ਼ੈਤਾਨ ਰੁਕਾਵਟ ਪਾਉਂਦਾ ਹੈ, ਉੱਥੇ ਸਾਈਂ ਲੋਕ ਆਪ ਕਵਚ ਬਣ ਕੇ ਖੜ੍ਹਦੇ ਹਨ। ਕਈ ਵਾਰ ਜੋ ਸੰਗਤ ਜੀ ਤਿੰਨ ਪੜਾਅ ਪੂਰੇ ਕਰਕੇ ਜਦੋਂ ਚੌਥੇ ਪੜਾਅ ਵਿੱਚ ਭਗਤ ਪਹੁੰਚਦਾ ਹੈ ਤਾਂ ਫਿਰ ਕਈ ਵਾਰ ਸਕੇ ਸੰਬੰਧੀ, ਰਿਸ਼ਤੇਦਾਰ, ਭੈਣ ਭਾਈ ਸਾਥ ਵੀ ਛੱਡ ਸਕਦੇ ਹਨ। ਇਸੇ ਹੀ ਪੜਾਅ ਵਿੱਚ ਪਤਾ ਲੱਗਦਾ ਹੈ ਕਿ ਕੌਣ ਆਪਣਾ ਹੈ। ਇੱਥੇ ਸਬਰ ਦੀ ਪਰਖ ਹੁੰਦੀ ਹੈ। ਹਰ ਰਾਹ ਲੰਮਾ ਲੱਗਣ ਲੱਗਦਾ ਹੈ, ਮੰਜ਼ਲ ਨਜ਼ਦੀਕ ਹੁੰਦੀ ਹੈ, ਪਰ ਇੰਜ ਜਾਪਦਾ ਹੈ ਸ਼ਾਇਦ ਮੰਜ਼ਲ ਕੋਹਾਂ ਦੂਰ ਹੋਵੇ।
ਪਰ ਨਹੀਂ, Sai Lok Baba Ji ਅੱਖਾਂ ਤੋਂ ਛੁਪ ਕੇ ਦੇਖਦੇ ਹਨ ਕਿ ਮੇਰਾ ਭਗਤ ਮੇਰੀ ਹੀ ਰਾਹ ਦੇਖਦਾ ਹੈ। ਜਿਹੜਾ ਇਹ ਸਾਰੇ ਪੜਾਅ ਪਾਰ ਕਰਕੇ ਇੱਥੇ ਤੱਕ ਆ ਗਿਆ, ਫਿਰ ਉਸ ਤੇ ਬਾਬਾ ਜੀ ਦੀ ਅਪਾਰ ਕਿਰਪਾ ਆਪਣੇ ਆਪ ਬਰਸਣ ਲੱਗਦੀ ਹੈ। ਜੋ ਰਾਤ ਨੂੰ ਤੜਫ ਤੜਫ ਕੇ ਸੌਂਦਾ ਸੀ ਜਾਂ ਬਿਲਕੁਲ ਸੌਂ ਹੀ ਨਹੀਂ ਪਾਉਂਦਾ ਸੀ, ਜੋ ਚੁੱਪਚਾਪ ਦਿਲੋਂ ਰੋ ਕੇ ਕਹਿੰਦਾ ਸੀ, ਸਾਈਆਂ ਮੇਰਾ ਕੀ ਕਸੂਰ ਜੋ ਇੰਨੇ ਦੁੱਖ ਮਿਲੇ, ਤਾਂ ਬਾਬਾ ਜੀ ਭਗਤ ਨੂੰ ਮਹਿਸੂਸ ਕਰਾਉਂਦੇ ਹਨ, ਤੇਰਾ ਕਸੂਰ ਕੋਈ ਨਹੀਂ, ਤੇਰਾ ਮਕਸਦ ਹੀ ਵੱਡਾ ਸੀ। ਤੇ ਫਿਰ ਜਦੋਂ ਕਿਰਪਾ ਦਾ ਦਰਵਾਜ਼ਾ ਖੁੱਲ੍ਹਦਾ ਹੈ, ਬੰਦ ਰਸਤੇ ਖੁਦ ਖੁੱਲ੍ਹਦੇ ਹਨ, ਦੁਸ਼ਮਣ ਦੋਸਤ ਬਣ ਜਾਂਦੇ ਹਨ, ਘਰ ਵਿੱਚ ਹਾਸੇ ਵਾਪਸ ਆ ਜਾਂਦੇ ਹਨ, ਜੇਬ ਨਹੀਂ ਨਸੀਬ ਭਰਦਾ ਹੈ ਤੇ ਦਿਲ ਵਿੱਚ Sant Sai Lok Baba Ji ਦਾ ਨੂਰ ਭਰਦਾ ਹੈ।
T.
ਫਿਰ ਲੋਕ ਪੁੱਛਦੇ ਹਨ ਕਿ ਇਹਦੇ ਨਾਲ ਕੀ ਹੋ ਗਿਆ? ਭਗਤ ਮੁਸਕਰਾ ਕੇ ਕਹਿੰਦਾ ਹੈ, ਮੇਰੇ ਸਾਈਆਂ ਨੂੰ ਮੇਰੇ ਲਈ ਸਹੀ ਸਮਾਂ ਚਾਹੀਦਾ ਸੀ, ਉਹ ਅੱਜ ਆ ਗਿਆ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਆਪਣਾ ਫਰਜ਼ ਸਮਝ ਕੇ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ Sant Sai Lok Ji ਲਿਖਣਾ ਨਾ ਭੁੱਲਣਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮਡਾਰ multimedia ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇਕਰ ਇਹੀ ਵੀਡੀਓ ਤੁਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਮਾਧਿਅਮ ਰਾਹੀਂ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ Sant Sai Lok Ji ਦਾ, ਬੋਲ ਸੱਚੇ ਦਰਬਾਰ ਦੀ ਜੈ।